ਵਾਹਿਗੁਰੂ, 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 ਵਾਹਿਗੁਰੂ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਜਪ ਗੱਜ ਕੇ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ। ਵਾਹ ਵਾਹ, ਸਾਰੇ ਕਿਰਪਾ ਕਰੋ। ਫਿਰ ਸੰਕਟ ਜੋਨ ਗਰਭ ਨ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਗਰਭ ਨਾ, ਜਪਿਓ ਜਿਨ, ਵਾਹ ਵਾਹ, ਜਪਿਓ ਜਿਨ ਅਰ। ਤਤ ਵਿਚਾਰ ਜਹ ਮਥੁਰਾ, ਤਤ ਵਿਚਾਰ ਜਹ ਮਥੁਰਾ, ਤਤ ਵਿਚਾਰ ਜਹ ਮਥੁਰਾ, ਤਤ ਵੀ। ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਜਗ ਤਾਰਨ ਕੋ ਅਵਤਾਰ ਬਣ, ਜਪਿਓ ਜਿਨ ਅਰਜਨ, ਜਪਿਓ ਜਿਨ। ਫਿਰ ਸੰਕਟ ਜੋਨ ਗਰਭ ਨ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਗਰਭ ਨਾ, ਜਪਿਓ ਜਿਨ, ਆਹ, ਜਪਿਓ ਜਿਨ। ਸਾਰੇ ਜਪ ਲਓ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ। ਗੱਜ ਕੇ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ। ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਗਰਭ ਨਾ, ਜਪਿਓ ਜਿਨ ਅਰਜਨ, ਜਪਿਓ ਜਿਨ ਅਰ। ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਇੱਕ ਵਾਰ ਸਾਰੀ ਸੰਗਤ ਅਸੀਸ ਬਖਸ਼ੋ ਔਰ ਹਾਜ਼ਰੀ ਲਵਾਓ। ਜਿਵੇਂ ਆਪਾਂ ਕੀਰਤਨ ਭਗਤੀ ਵਿੱਚ ਜੁੜ ਬੈਠੇ ਸੀ, ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਆਪਾਂ ਸਾਰਿਆਂ ਨੂੰ ਕੀਰਤਨ ਭਗਤੀ ਵਿੱਚ ਜੋੜ ਰਹੇ ਸਨ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਆਓ ਹੁਣ ਆਪਾਂ ਜੁੜਨਾ ਹੈ। ਸੁਣੋ ਵਿਸ਼ਾਲ katha ਕੋ ਫਲ ਹੈ, ਝਰੀ ਲਾਗ ਬਰਸਤ ਜਿਮ ਜਲ ਹੈ। ਥਿਮਕ ਥਿਮਕ ਬੂੰਦੇ ਜਿਮ ਪਰਹੀ, ਸਭ ਆਪਣੇ ਧਰਨੀ ਮੈਂ ਧਰਹੀ। ਇੱਕ ਵਾਰ ਸਾਰੀ ਸੰਗਤ ਗੁਰਮਤਿ ਵਿਚਾਰ ਆਰੰਭ ਕਰਨ ਤੋਂ ਪ੍ਰਥਮ ਲਵਾਓ ਹਾਜ਼ਰੀ, ਆਸੀਸ ਬਖਸ਼ੋ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪਿਆਰ ਵਾਲੇ ਮਹਾਂਪੁਰਸ਼, ਜਿਨ੍ਹਾਂ ਨੂੰ ਸੇਵਾਵਾਂ ਹੁਣ ਉਹਨਾਂ ਮਹਾਂਪੁਰਸ਼ਾਂ ਦੇ ਸਥਾਨਾਂ ਤੇ ਮਿਲੀਆਂ ਹਨ, ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਸੰਤ ਬਾਬਾ ਤੇਜਾ ਸਿੰਘ ਜੀ, ਸੰਤ ਬਾਬਾ ਇਕਬਾਲ ਸਿੰਘ ਜੀ, ਉਹਨਾਂ ਦੀਆਂ ਚੱਲ ਰਹੀਆਂ ਸੇਵਾਵਾਂ ਹੁਣ ਡਾਕਟਰ ਸਾਹਿਬ ਨਿਭਾ ਰਹੇ ਨੇ, ਉਹ ਵੀ ਅੱਜ ਸੰਗਤ ਵਿੱਚ ਸੁਸ਼ੋਭਿਤ ਨੇ। ਆਪਾਂ ਸਾਰੇ ਜਿੱਥੇ ਉਹਨਾਂ ਮਹਾਂਪੁਰਸ਼ਾਂ ਦੀ ਯਾਦ ਮਨਾ ਰਹੇ, ਉੱਥੇ ਅੱਜ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਨਿਮਰਤਾ ਸਿੰਧ, ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਮਹਾਨ ਸ਼ਹੀਦੀ ਦਿਹਾੜਾ ਹੈ। ਔਰ ਮੈਨੂੰ ਗੁਰਮੁਖ ਪਿਆਰਿਆਂ ਨੇ ਬਾਹਰ ਗੁਰਦੁਆਰੇ ਦੀ ਐਂਟਰੀ ਉੱਤੇ ਪੁੱਛ ਲਿਆ ਕਹਿੰਦੇ ਭਾਈ ਸਾਹਿਬ ਜੀ ਸ਼ਬਦ ਪੜ੍ਹ ਰਹੇ ਸਨ ਉੱਪਰ, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਕਹਿੰਦੇ ਕੀਰਤਨ ਵਿੱਚ ਸੁਣਿਆ। ਤਾਂ ਕਹਿੰਦੇ ਭਾਈ ਸਾਹਿਬ ਇਹ ਦੱਸੋਗੇ ਵੀ ਜਪਣਾ ਕਿਵੇਂ, ਗੁਰੂ ਅਰਜਨ ਦੇਵ ਮਹਾਰਾਜ ਨੂੰ ਕਿਵੇਂ ਜਪੀਏ ਕਿ ਜਨਮ ਮਰਨ ਤੋਂ ਮੁਕਤ ਹੋ ਜਾਈਏ, ਕਿਵੇਂ ਕੋਈ ਗਰਭ ਜੋਨ ਵਿੱਚ ਨਹੀਂ ਆਏਗਾ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਜਪਣ ਕਰਕੇ। ਫਿਰ ਸਵਾਲ ਇਹ ਹੈ ਵੀ ਜਪਣਾ ਕਿਵੇਂ? ਤਾਂ ਉਹਨਾਂ ਨੇ ਸਵਾਲ ਬਹੁਤ ਸੋਹਣਾ ਕੀਤਾ। ਮੈਂ ਉਹਨਾਂ ਨੂੰ ਕਿਹਾ 1 ਮਿੰਟ ਵਿੱਚ ਜਵਾਬ ਤੇ ਨਹੀਂ ਦਿੱਤਾ ਜਾਣਾ, ਆਓ ਆਪਾਂ ਉੱਪਰ ਗੁਰੂ ਦਰਬਾਰ ਵਿੱਚ ਚੱਲਦੇ, ਇਸੇ ਗੱਲ ਦੀ ਵਿਚਾਰ ਕਰਾਂਗੇ ਕਿ ਜਪਣਾ ਕਿਵੇਂ। ਕਿਉਂਕਿ ਜਦੋਂ ਵੀ ਕੋਈ ਡਾਕਟਰ ਕੋਲੋਂ ਦਵਾਈ ਲੈਂਦਾ, ਉਦੋਂ ਡਾਕਟਰ ਕੋਲੋਂ ਪੁੱਛਦਾ ਕਿ ਖਾਣੀ ਕਿਵੇਂ। ਤੁਸੀਂ ਫਾਰਮੇਸੀ 'ਤੇ ਜਾਓਗੇ, ਮੈਡੀਕਲ ਸਟੋਰ 'ਤੇ ਜਾਓਗੇ, ਦਵਾਈਆਂ ਭਰੀਆਂ ਪਈਆਂ ਨੇ, ਉਹ ਸਟੋਰ ਭਰਿਆ ਪਿਆ। ਆਪਣੀ ਮਰਜ਼ੀ ਨਾਲ ਕੋਈ ਰੋਗੀ ਦਵਾਈ ਚੁੱਕ ਕੇ ਦਵਾਈ ਖਾ ਕੇ ਠੀਕ ਨਹੀਂ ਹੋ ਸਕਦਾ, ਉਹਨੂੰ ਡਾਕਟਰ ਨੂੰ ਵਿਖਾਉਣਾ ਪੈਂਦਾ। ਔਰ ਜਿਨ੍ਹਾਂ ਕੰਟਰੀਆਂ ਵਿੱਚ ਤੁਸੀਂ ਰਹਿੰਦੇ ਹੋ, ਇੱਥੇ ਤਾਂ ਡਾਕਟਰ ਤੋਂ ਬਗੈਰ ਇੱਕ ਗੋਲੀ ਵੀ ਨਹੀਂ ਦਿੰਦੇ। ਇਹਦਾ ਮਤਲਬ ਕੋਈ ਡਾਕਟਰ ਚਾਹੀਦਾ ਜਿਹੜਾ ਉਸ ਰੋਗ ਨੂੰ ਪਛਾਣ ਕੇ ਫਿਰ ਦਵਾਈ ਦਿੰਦਾ। ਔਰ ਪੇਸ਼ੈਂਟ ਦਾ ਸਵਾਲ ਪਹਿਲਾਂ ਇਹ ਹੁੰਦਾ, ਖਾਣੀ ਕਿਵੇਂ? ਦਵਾਈ ਤੁਹਾਨੂੰ ਦੇ ਦਿੱਤੀ ਹੈ ਤਾਂ ਪੇਸ਼ੈਂਟ ਦਾ ਪਹਿਲਾ ਸਵਾਲ, ਪਹਿਲਾ ਕੁਐਸਚਨ ਇਹ ਹੁੰਦਾ, ਇਹ ਦਵਾਈ ਕਿਵੇਂ ਖਾਣੀ ਹੈ ਜੀ? ਪਾਣੀ ਨਾਲ, ਦੁੱਧ ਨਾਲ, ਸਵੇਰੇ, ਦੁਪਹਿਰੇ, ਰਾਤੀ, ਕਦੋਂ ਤੇ ਕਿਵੇਂ? ਔਰ ਮੈਨੂੰ ਉਹਨਾਂ ਗੁਰਮੁਖਾਂ ਦਾ ਸਵਾਲ ਵਧੀਆ ਲੱਗਾ ਕਿ ਜਪਣਾ ਕਿਵੇਂ। ਆਪਾਂ ਪੜ੍ਹ ਵੀ ਰਹੇ ਹਾਂ, ਸੁਣ ਵੀ ਰਹੇ ਹਾਂ, ਸੁਣਾ ਵੀ ਰਹੇ ਹਾਂ, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਹੁਣ ਸਵਾਲ ਹੈ ਕਿਵੇਂ ਜਪਣਾ, ਇਹਨੂੰ ਆਪਾਂ ਵਿਚਾਰ ਵਿੱਚ ਲਿਆਵਾਂਗੇ। ਇੱਕ ਵਾਰ ਮੇਰਾ ਮਨ ਕਰਦਾ ਹੈ ਕਿ ਤੁਸੀਂ ਥੋੜ੍ਹੇ ਜਿਹਾ ਇਕੱਠੇ ਹੋ ਕੇ ਬੈਠੋ। ਹਾਲ ਵੱਡਾ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਬੱਚਿਆਂ ਨੂੰ ਖੇਡਣ ਵਾਸਤੇ ਵੀ ਛੱਡ ਦਈਏ। ਹਾਲ ਇਸ ਲਈ ਵੱਡਾ ਬਣਾਇਆ ਜਾਂਦਾ ਕਿ ਸੰਗਤ ਦੀ ਗੈਦਰਿੰਗ ਵੱਧ ਤੋਂ ਵੱਧ ਲੋਕ ਬਹਿ ਸਕਣ। ਸੋ ਸਾਧ ਸੰਗਤ, ਇੱਕ ਤੇ ਆਪੋ ਆਪਣੇ ਬੱਚਿਆਂ ਨੂੰ ਪਲੀਜ਼, ਜਿਨ੍ਹਾਂ ਕੋਲ ਛੋਟੇ ਬੱਚੇ ਨੇ ਉਹ ਭੈਣਾਂ ਬਾਹਰ ਜਿੱਥੇ ਪ੍ਰਸ਼ਾਦ ਮਿਲਦਾ ਉੱਥੇ ਚਲੇ ਜਾਓ। ਔਰ ਦੂਜਾ ਵੀਰਾਂ ਵੱਲ ਬੇਨਤੀ, ਥੋੜ੍ਹਾ ਜਿਹਾ ਲਾਗੇ ਹੋ ਜਾਓ, ਆਜੋ ਆਪਾਂ ਨੇੜੇ ਨੇੜੇ ਹੋ ਕੇ ਬੈਠੀਏ। ਹੋ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਵੈਸੋ ਸਫਾ ਵਿਛਾਏ। ਬੋਲੋ, ਗੁਰਮੁਖ ਵੈਸੋ ਸਫਾ ਵਿਛਾਏ। ਪਰ ਨਾਲ ਕਿਹਾ ਹੋ ਇਕੱਤਰ, ਭਾਈ ਇਕੱਠੇ ਹੋਵੋ। ਸੰਗਤ 'ਚ ਕਿਵੇਂ ਬਹਿਣਾ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਦੱਸਿਆ। ਪਾਤਸ਼ਾਹ ਕਹਿੰਦੇ ਭਾਈ ਦੋ ਤਰ੍ਹਾਂ ਦੀਆਂ ਮੱਖੀਆਂ ਹੁੰਦੀਆਂ। ਇੱਕ ਉਹ ਮੱਖੀ ਹੈ ਜਿਹੜੀ ਗੰਦਗੀ ਤੇ ਵੀ ਬਹਿੰਦੀ ਹੈ, ਮਿੱਠੇ ਤੇ ਵੀ ਬਹਿੰਦੀ ਹੈ, ਪਰ ਉਹ ਬਹੁਤੀ ਦੇਰ ਨਹੀਂ ਬਹਿੰਦੀ, ਉਹਦੇ ਅੰਦਰ ਕਈ ਔਗਣ ਨੇ। ਉਹਨੂੰ ਮਹਾਰਾਜ ਨੇ ਕਿਹਾ ਗਿੱਲੀ ਗਿੱਲੀ ਰੋਡੜੀ ਭੌਂਦੀ ਭਵ ਭਵ ਆਏ, ਜੋ ਬੈਠੇ ਸੇ ਫਥਿਆ ਉਬਰੇ ਭਾਗ ਮਥਾਏ। ਉਸ ਮੱਖੀ ਦੀ ਉਦਾਹਰਨ ਦਿੱਤੀ। ਕਹਿੰਦੇ ਭਾਈ ਉਹ ਮਿੱਠੇ ਤੇ ਵੀ ਬਹਿੰਦੀ ਤੇ ਗੰਦਗੀ ਤੇ ਵੀ ਬਹਿੰਦੀ ਹੈ। ਇਸ ਲਈ ਜਦੋਂ ਉਹ ਗੁੜ ਤੇ ਬਹਿੰਦੀ ਹੈ, ਲਾਲਚ ਕਰ ਬੈਠਦੀ ਹੈ, ਉਹਦੇ ਖੰਭ ਉਹਦੇ ਵਿੱਚ ਭਿੱਜ ਜਾਂਦੇ ਨੇ, ਉਹਦੀ ਮੌਤ ਦਾ ਕਾਰਨ ਬਣ ਜਾਂਦੇ। ਔਰ ਦੂਸਰੀ ਮੱਖੀ ਦਾ ਜ਼ਿਕਰ ਹੈ, ਉਹਨੂੰ ਕਹਿੰਦੇ ਮਧੂ ਮੱਖੀ। ਮਧੂ ਮੱਖੀਆਂ ਫੁੱਲਾਂ ਤੇ ਬਹਿੰਦੀਆਂ ਨੇ, ਰਸ ਚੂਸਦੀਆਂ ਨੇ, ਫਿਰ ਉਹ ਇੱਕ ਜਗ੍ਹਾ ਤੇ ਇਕੱਤਰ ਹੋ ਕੇ ਬਹਿੰਦੀਆਂ ਨੇ, ਛੱਤਾ ਬਣਦਾ ਹੈ। ਉਹਨਾਂ ਮੱਖੀਆਂ ਤੋਂ, ਮਖਰਾਲ ਤੋਂ, ਮਧੂ ਮੱਖੀਆਂ ਤੋਂ ਇੱਕ ਚੀਜ਼ ਪੈਦਾ ਹੁੰਦੀ ਹੈ ਜਿਹਨੂੰ ਲੋਕ ਸ਼ਹਿਦ ਕਹਿੰਦੇ ਨੇ, ਹਨੀ ਕਹਿੰਦੇ ਨੇ। ਔਰ ਸਾਧ ਸੰਗਤ, ਜਿਹੜਾ ਮੱਖੀਆਂ ਤੋਂ ਓਰੀਜਨਲ ਸ਼ਹਿਦ ਬਣਦਾ ਬਹੁਤ ਮਹਿੰਗਾ ਵਿਕਦਾ। ਉਸ ਮੱਖੀ ਦੀ ਵਡਿਆਈ ਹੈ। ਔਰ ਜਦੋਂ ਮਹਾਰਾਜ ਨੇ ਸੰਗਤ ਵਿੱਚ ਬਹਿਣ ਦੀ ਤਰਤੀਬ ਢੰਗ ਦੱਸਿਆ, ਉਦੋਂ ਉਸ ਮੱਖੀ ਦੀ ਉਦਾਹਰਨ ਲਈ ਕਹਿੰਦੇ ਭਾਈ ਜਿਵੇਂ ਸ਼ਹਿਦ ਦੀਆਂ ਮੱਖੀਆਂ ਇਕੱਠੀਆਂ ਹੋ ਕੇ ਬਹਿੰਦੀਆਂ ਨੇ, ਛੱਤੇ ਵਿੱਚ ਸ਼ਹਿਦ ਪੈਦਾ ਹੁੰਦਾ ਹੈ, ਇੱਦਾਂ ਸੰਗਤ ਵਿੱਚ ਗੁਰਸਿੱਖ ਇਕੱਤਰ ਹੋ ਕੇ, ਇਕੱਠੇ ਹੋ ਕੇ ਬਹਿਣ ਤੇ ਸ਼ਬਦ ਤੇ ਸੁਰਤ ਜੁੜਦਿਆਂ ਸਾਰ ਉਹਨਾਂ ਨੂੰ ਸ਼ਬਦ ਵਿੱਚੋਂ ਰਸ ਪੈਦਾ ਹੋਏਗਾ। ਆਓ ਆਪਾਂ ਉਸ ਤਰ੍ਹਾਂ ਬੈਠੀਏ ਜਿਹਨੂੰ ਮਹਾਰਾਜ ਬਚਨ ਕਹਿੰਦੇ ਬਾਣੀ ਅੰਦਰ, ਕਹਿੰਦੇ ਸਤ ਸੰਗਤ ਮਿਲ ਰਹੀ ਹੈ ਮਾਧੋ, ਜੈਸੇ ਮਧੁਪ ਮਖੀਰਾ। ਪੜੋ, ਤੁਹਾਨੂੰ ਯਾਦ ਰਹੇਗਾ। ਸਤ ਸੰਗਤ ਮਿਲ ਰਹੀ ਹੈ ਮਾਧੋ, ਜੈਸੇ ਮਧੁਪ, ਹਾਂ ਗੱਜ ਕੇ ਬੋਲੋ, ਜੈਸੇ ਮਧੁਪ ਮਖੀਰਾ, ਜਿਵੇਂ ਮਧੂ ਦੀਆਂ ਮੱਖੀਆਂ। ਹੋ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਏ। ਹੁਣ ਸਵਾਲ ਆਇਆ ਕਿ ਕਿਵੇਂ ਜਪੀਏ? ਗਰਭ ਜੋਨ ਸੰਕਟ ਵਿੱਚੋਂ ਨਹੀਂ ਪਏਗਾ। ਕੌਣ ਭਾਈ? ਜਿਹਨੇ ਜਪਿਆ ਧੰਨ ਗੁਰੂ ਅਰਜਨ ਦੇਵ। ਬੋਲੋ ਧੰਨ ਗੁਰੂ, ਗੱਜ ਕੇ ਬੋਲਿਆ ਕਰੋ ਧੰਨ ਗੁਰੂ। ਜਦੋਂ ਸੰਗਤ ਵਿੱਚ ਆਉਣਾ, ਚਾਹ ਪਾਣੀ ਪੀ ਕੇ ਆਇਆ ਕਰੋ, ਸੁਚੇਤ ਹੋ ਕੇ, ਢਿੱਲੇ ਹੋ ਕੇ ਨਹੀਂ ਬਹਿਣਾ। ਚਾਹ ਪੀਤੀ ਹੈ ਤੁਸੀਂ, ਥੱਲੇ ਸ਼ਵੀਲ ਦਾ ਜਲ ਛਕਿਆ ਹੋਣਾ ਇੱਕ ਵਾਰ। ਧੰਨ ਗੁਰੂ, ਧੰਨ ਗੁਰੂ ਅਰਜਨ ਦੇਵ ਜੀ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਇਹ ਗੱਲ ਭੱਟ ਮਥੁਰਾ ਜੀ ਨੇ ਕਹੀ ਔਰ ਨਾਲ ਲਿਖਿਆ, ਕਹਿੰਦੇ ਕਿਸੇ ਇਮੋਸ਼ਨ ਵਿੱਚ ਆ ਕੇ ਨਹੀਂ ਕਿਹਾ, ਵਿਚਾਰ ਕਰਨ ਤੋਂ ਬਾਅਦ ਕਿਹਾ। ਕੁਝ ਗੱਲਾਂ ਬੰਦਾ ਇਮੋਸ਼ਨ ਹੋ ਕੇ ਇਮੋਸ਼ਨਲ ਕਹਿ ਦਿੰਦਾ ਤੇ ਬਾਅਦ ਵਿੱਚ ਉਹਨੂੰ ਪਛਤਾਉਣਾ ਪੈਂਦਾ ਵੀ ਨਹੀਂ ਇਹ ਤੇ ਗੱਲ ਸਹੀ ਨਹੀਂ। ਹਾਰ ਕੇ ਇਹ ਗੱਲ ਕਹਿ ਰਹੇ ਹਾਂ, ਤੱਤ ਕੱਢ ਕੇ ਗੱਲ ਕਹੀ ਹੈ। ਜਿਨ ਅਰਜਨ ਫਿਰ ਸੰਕਟ ਜੋਨ ਗਰਭ ਨਾ ਆਇਓ। ਹੁਣ ਸਵਾਲ ਹੈ ਕਿਵੇਂ ਜਪਣਾ? ਇੱਕ ਜਪਣ ਦਾ ਅਰਥ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਵਾਰ-ਵਾਰ ਰਿਪੀਟ, ਜਿਹਨੂੰ ਮਹਾਰਾਜ ਕਹਿੰਦੇ ਜਪ ਮਨ ਸਤਨਾਮ। ਪੜੋ ਜਪ ਮਨ।
ਜਪਣਾ ਹੈ ਮਨ ਨੇ, ਭਾਵ ਵਾਰ-ਵਾਰ ਕਿਸੇ ਚੀਜ਼ ਨੂੰ ਰਿਪੀਟ ਕਰਨਾ। ਜਿਵੇਂ ਆਪਾਂ ਨਾਮ ਜਪਦੇ ਵਾਹਿਗੁਰੂ ਗੁਰਮੰਤਰ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਉੱਥੇ ਵੀ ਜਪ, ਜਪ ਦਾ ਅਰਥ ਹੈ ਮਨ ਵਿੱਚ ਰਿਪੀਟ ਕਰਨਾ ਵਾਰ-ਵਾਰ। ਵਾਹਿਗੁਰੂ ਗੁਰ ਹਉਮੈ ਖੋਈ, ਜਪ ਦਾ ਅਰਥ ਵਾਰ-ਵਾਰ ਉਹਨੂੰ ਰਿਪੀਟ ਕਰਨਾ, ਜਪਣਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪ ਮਨ ਸਤਨਾਮ, ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਹੁਣ ਇੱਕ ਸ਼ਬਦ ਆਇਆ ਜਪਿਓ ਜਿਨ ਅਰਜਨ ਦੇਵ ਗੁਰੂ, ਭਾਵ ਵਾਰ-ਵਾਰ ਜਪਣਾ ਧੰਨ ਗੁਰੂ ਅਰਜਨ ਦੇਵ, ਧੰਨ ਗੁਰੂ ਅਰਜਨ ਦੇਵ, ਧੰਨ ਗੁਰੂ ਅਰਜਨ ਦੇਵ। ਤੇ ਦੂਸਰਾ, ਜਦੋਂ ਗਹਿਰਾਈ ਵਿੱਚ ਜਾਓਗੇ ਉਦੋਂ ਜਪਣ ਦਾ ਅਰਥ ਹੋਏਗਾ ਗੁਰੂ ਦੇ ਗੁਣ ਧਾਰਨ ਕਰਨੇ। ਇਹ ਨਹੀਂ ਕਿ ਕੋਈ ਕਹੀ ਜਾਵੇ ਕਿ ਇਹ ਮੇਰਾ ਪਿਤਾ ਹੈ ਜੀ, ਇਹ ਮੇਰੇ ਬਾਪੂ ਜੀ ਨੇ, ਇਹ ਮੇਰੇ ਪਾਪਾ ਜੀ, ਡੈਡੀ ਜੀ ਨੇ। ਅੱਛਾ ਮੰਨੇ ਇੱਕ ਵੀ ਨਾ ਉਹਦੀ ਗੱਲ, ਉਹ ਤਾਂ ਬੇਦਖਲ ਕਰਦਾ ਹੈਗਾ। ਜਿਨ੍ਹਾਂ ਕੰਟਰੀਆਂ 'ਚੋਂ ਤੁਸੀਂ ਆਏ ਹੋ, ਜੇ ਪਿਓ ਦੀ ਗੱਲ ਨਾ ਮੰਨੇ ਪਿਓ ਬੇਦਖਲ ਕਰ ਦਿੰਦਾ, ਜਿਨ੍ਹਾਂ ਵਿੱਚ ਰਹਿੰਦੇ ਹੋ ਇੱਥੇ ਪਹਿਲਾਂ ਹੀ ਕੱਢ ਦਿੰਦੇ ਨੇ। ਸਾਧ ਸੰਗਤ ਕਿਉਂ? ਉਹਨਾਂ ਨੂੰ ਪਤਾ ਨਾ ਮੰਨਣਾ ਨਹੀਂ। ਜੇ ਪਿਓ ਦੀ ਗੱਲ ਨਾ ਮੰਨੇ ਫਿਰ ਉਹ ਇਕੱਲਾ ਪਿਓ ਪਾਪਾ ਡੈਡੀ ਜੀ ਕਹਿਣ ਦਾ ਕੋਈ ਮਤਲਬ ਨਹੀਂ। ਸਤਿਕਾਰ ਇਹ ਹੈ ਕਿ ਬਾਪੂ ਜੀ ਦੀ ਗੱਲ ਮੰਨੀ ਜਾ ਰਹੀ ਹੈ, ਸਤਿਕਾਰ ਇਹ ਹੈ ਕਿ ਡੈਡੀ ਪਿਤਾ ਜੀ ਪਾਪਾ ਜੀ ਦੀ ਗੱਲ ਮੰਨੀ ਜਾ ਰਹੀ ਹੈ। ਇਹ ਸਭ ਤੋਂ ਵੱਡਾ ਸਤਿਕਾਰ ਹੈ। ਪਾਤਸ਼ਾਹ ਕਹਿੰਦੇ ਜਪਣ ਦਾ ਅਰਥ ਹੈ ਗੁਰੂ ਦੇ ਗੁਣ ਧਾਰਨ ਕਰਨੇ। ਜਿਨ੍ਹਾਂ ਗੁਣਾਂ ਕਰਕੇ ਭੱਟ ਸਾਹਿਬਾਨਾਂ ਕਿਹਾ ਗੁਰੂ ਅਰਜਨ ਦੇਵ ਰੱਬ ਨੇ, ਜਿਨ੍ਹਾਂ ਗੁਣਾਂ ਕਰਕੇ ਭੱਟ ਸਾਹਿਬਾਨ ਕਹਿੰਦੇ ਧਰਨ ਗਗਨ ਨਵ ਖੰਡ ਮੈਂ, ਪੜੋ ਧਰਨ ਗਗਨ ਨਵ ਖੰਡ ਮੈਂ ਜੋਤ ਸਭ ਰੂਪੀ ਰਹਿਓ ਭਰ, ਪਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ। ਹਾਂ ਪੜ੍ਹਿਆ ਕਰੋ, ਜਾਂ ਤਾਂ ਤੁਸੀਂ ਬਾਣੀ ਨਹੀਂ ਪੜ੍ਹਦੇ ਜਾਂ ਤੁਸੀਂ ਸੰਗਦੇ ਹੋ, ਪੜ੍ਹੋ। ਧਰਨ ਗਗਨ ਨਵ ਖੰਡ ਮੈਂ ਜੋਤ ਸਭ ਰੂਪੀ ਰਹਿਓ ਭਰ, ਪਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪਰਤ। ਹਾਂ, ਗੁਰ ਅਰਜਨ ਪਰਤਖ ਹਰ, ਗੁਰ ਅਰਜਨ ਪਰ। ਮਹਾਰਾਜ ਕਿਹੜੀ ਗੱਲੋਂ ਗੁਰੂ ਅਰਜਨ ਦੇਵ ਜੀ ਪ੍ਰਤੱਖ ਹਰ ਨੇ? ਫਿਰ ਭੱਟਾਂ ਕਿਹਾ ਧਰਮ ਧੀਰ ਗੁਰਮਤਿ ਗੰਭੀਰ ਪਰ ਦੁੱਖ ਵਿਸਾਰਣ, ਸ਼ਬਦ ਸਾਰ ਹਰ ਸਮ ਉਧਾਰ, ਅਹਮੇਵ ਨਿਵਾਰਣ ਮਹਾਦਾਨ, ਸਤਿਗੁਰ ਗਿਆਨ ਮਨ ਚਾਉ ਨ ਹੁਟੈ। ਕਹਿੰਦੇ ਭਾਈ ਆ ਗੁਣ ਨੇ ਗੁਰੂ ਅਰਜਨ ਦੇਵ ਮਹਾਰਾਜ ਵਿੱਚ। ਪਹਿਲਾ ਗੁਣ ਹੈ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਵਿੱਚ ਧੀਰਜ ਬਹੁਤ ਗਹਿਰਾ ਹੈ।
ਗੁਰੂ ਅਰਜਨ ਦੇਵ ਜੀਆਂ ਦਾ ਕੋਈ ਧੀਰਜ ਨਹੀਂ ਭੰਗ ਕਰ ਸਕਿਆ। ਸਭ ਤੋਂ ਵੱਡਾ ਗੁਣ ਗੁਰੂ ਅਰਜਨ ਦੇਵ ਮਹਾਰਾਜ ਵੇ ਧੀਰਜ। ਵੇਖਣਾ ਤਾਂ ਦੂਰ ਦੀ ਗੱਲ ਹੈ, ਸੁਣ ਲਈਏ ਕਿ ਫਲਾਨਾ ਬੰਦਾ ਇਦਾਂ ਦਾ, ਤੁਸੀਂ ਨਫ਼ਰਤ ਕਰਨ ਲੱਗ ਜਾਓਗੇ, ਤੁਹਾਡੀ ਵੇਖਣ ਵਾਲੀ ਨਜ਼ਰ ਬਦਲ ਜਾਏਗੀ, ਤੁਹਾਡੀ ਉਹਦੇ ਪ੍ਰਤੀ ਸਵਰਿਆ ਗੱਲ ਹੈ। ਦੱਸਣ ਨਾਲ, ਕੱਲਾ ਸੁਣਨ ਨਾਲ ਰੱਬ ਦਿੰਦਾ, ਕਦੇ ਕਿਸੇ ਦੀ ਰੋਜੀ ਨਹੀਂ ਰੱਬ ਰੋਕਦਾ। ਕਾਇਨਾਤ ਦੇ ਲੋਕਾਂ ਨੂੰ ਤੂੰ ਰੋਜੀ ਵੰਡਣੀ ਹੈ, ਉਹ ਵੰਡਣ ਲੱਗ ਪਿਆ।